ਹੋਰ ਕੀ ਹਾਲ ਚਾਲ ਆ ਸਾਰੇ ਵੀਰ ਭਰਾਵਾਂ ਦਾ? ਉਮੀਦ ਕਰਦੇ ਹਾਂ ਸਾਰੇ ਵੀਰ ਭਰਾਵਾਂ ਦੇ ਜਾਨਵਰ ਤੇ ਘਰ ਪਰਿਵਾਰ ਸੈੱਟ ਹੋਣਗੇ। ਤਾਂ ਅੱਜ ਵੀਰੇ ਦਿਨ ਪੂਰਾ ਵਧੀਆ ਲੱਗਿਆ ਹੋਇਆ ਸੀ ਤੇ ਕਬੂਤਰ ਆਪਾਂ ਛੱਡੇ ਖੁੱਲੇ ਸਾਰੇ, ਜੋ ਕਿ ਮੇਨ ਰੂਟੀਨ ਆਪਣੇ ਖੁੱਲੇ ਹੀ ਰਹਿੰਦੇ ਕਬੂਤਰ ਸਾਰੇ। ਤੇ ਇੱਕ ਆਪਣੀ ਆ ਨਵੀਂ ਜੋੜੀ ਨੇ ਵੀ ਆਂਡੇ ਧਰ ਲਏ ਤੇ ਬੱਚੇ ਹੋ ਗਏ ਆਪਣੇ ਢਿੱਲੇ ਬਾਈ ਥੋੜੇ। ਆਹ ਵੀ ਕਬੂਤਰ ਥੋੜਾ ਸੁਸਤ ਪੈ ਗਿਆ ਕਿਉਂਕਿ ਤਿੰਨ ਦਿਨ ਹੋ ਗਏ ਮੀਂਹ ਪੈਣ ਡਿਆ ਸੀ ਫੁੱਲ ਆਪਣੇ ਮੋਗੇ ਏਰੀਏ 'ਚ, ਤੇ ਮੀਂਹ ਕਾਰਨ ਤੁਹਾਨੂੰ ਪਤਾ ਸਲਾਬ ਜਿਹਾ ਹੋ ਜਾਂਦਾ ਸਿਸਟਮ ਸਾਰਾ, ਤੇ ਜਾਨਵਰ ਹੋ ਗਏ ਸੀ ਬਿਮਾਰ। ਤੇ ਅੱਜ ਲੱਗੀ ਵਧੀਆ ਧੁੱਪ ਤੇ ਅੱਜ ਛੱਡੇ ਆਪਾਂ ਖੁੱਲੇ, ਧੁੱਪ ਦਾ ਆਨੰਦ ਲੈਣ ਦੇ। ਕੁਛ ਆ ਬੈਠੇ। ਤੇ ਇੱਕ ਦੋ ਬੱਚਿਆਂ ਦਾ ਯਾਰ ਨੁਕਸਾਨ ਵੀ ਹੋ ਗਿਆ, ਦੋ ਬੱਚੇ ਮਰ ਗਏ ਆਪਣੇ ਖੁੱਡੇ 'ਚ, ਉਧਰਲੇ 'ਚ ਵੱਡੇ 'ਚ ਨਹੀਂ। ਤੇ ਇੱਕ ਬੱਚਾ ਇੱਧਰੋਂ ਆਪਣੇ ਖੁੱਡੇ 'ਚੋਂ ਰੱਤਾ ਜਿਹੜਾ ਕੱਢਿਆ ਸੀ ਉਹ ਮਰ ਗਿਆ ਵਿਚਾਰਾ। ਇਹ ਨੁਕਸਾਨ ਹੋਇਆ ਆਪਣਾ ਐਤਕੀ। ਜਿਹੜਾ ਆਹ ਜੋੜੇ ਥੱਲੇ ਬੱਚਾ ਸੀ ਉਹ ਮਰ ਗਿਆ ਵਿਚਾਰਾ। ਤੇ ਇੱਕ ਆਹ ਵਾ, ਇਹਦਾ ਭਰਾ ਹੀ ਸੀ ਉਹ, ਇਹ ਬਚਿਆ ਵੀ ਬਸ ਮੁਸ਼ਕਲ ਜਿਹਾ ਹੀ ਕੰਮ, ਇਹ ਵੀ ਢਿੱਲਾ ਹੋਇਆ ਪਿਆ। ਤੇ ਇੱਕ ਆਪਣੀ ਜੋੜੀ ਨੇ ਆਹ ਬੱਚਾ ਕੱਢਿਆ ਹੋਇਆ, ਆਹ ਚੀਨਾ ਬਣੂਗਾ। ਤੇ ਇੱਕ ਆਪਣੀ ਨੀਲੀ ਡੱਬੀ ਨੇ ਆਂਡੇ ਧਰੇ ਹੋਏ ਇੱਥੇ ਥੱਲੇ, ਆ ਦੇਖ ਸਕਦੇ ਤੁਸੀਂ। ਤੇ ਆਪਣੇ ਉਹ ਚੀਨੀ ਕਬੂਤਰੀ ਨੇ ਵੀ ਆਂਡੇ ਧਰੇ ਹੋਏ ਆ, ਉਹ ਬੈਠੀ। ਤੇ ਆਪਣੇ ਆ ਚੀਨੇ ਨੇ ਦੋਨਾਂ ਕਬੂਤਰੀਆਂ ਨੇ ਆਂਡੇ ਧਰਾਏ ਹੋਏ ਆ, ਰੱਤੀ ਨਾਲ ਤੇ ਚਿੱਟੀ ਨਾਲ। ਤੇ ਆਪਣੇ ਉਹ ਪੱਠੇ ਨੇ ਵੀ ਆਂਡੇ ਧਰਾ ਲਏ ਆ। ਤੇ ਆਪਣੀ ਸੈਂਟੀਨੈਟ ਥੱਲੇ ਆਈ ਬੈਠੀ। ਤੇ ਵੀਡੀਓ ਕਿੱਦਾਂ ਦੀ ਲੱਗਦੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਚੈਨਲ ਆਪਣਾ ਕਰ ਲਓ ਸਾਰੇ ਵੀਰ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ ਤੁਹਾਨੂੰ ਵੀਡੀਓ ਮਿਲ ਸਕਣ। ਧੰਨਵਾਦ।